ਪਿੰਡਾਂ ਦੇ ਵਿੱਚ ਧਿਆਨ ਨਾਲ ਸੁਣਿਓ, ਪਿੰਡਾਂ ਦੇ ਵਿੱਚ ਪਹਿਲਾਂ ਬੱਸਾਂ ਆਉਂਦੀਆਂ ਹੁੰਦੀਆਂ ਸੀ, ਹੁਣ ਬੱਸਾਂ ਆਉਂਦੀਆਂ ਪਿੰਡਾਂ 'ਚ? ਕੋਈ ਬੱਸ ਨਹੀਂ ਆਉਂਦੀ ਪਿੰਡ 'ਚ। ਪਹਿਲਾਂ ਆਪਾਂ ਚਾਹ ਰੋਟੀ ਵੀ ਪਿੰਡਾਂ 'ਚ ਬੱਸ ਦੇ ਟਾਈਮ ਤੇ ਹੁੰਦਾ ਸੀ ਵੀ 12 ਵਾਲੀ ਦਾ ਹਾਰਨ ਵੱਜ ਗਿਆ, ਚਾਹ ਧਰ ਲੋ, 3 ਵਾਲੀ ਆ ਗਈ ਭਾਈ ਖੇਤ ਜਾ ਆਓ। ਇਸ ਤਰ੍ਹਾਂ ਬੱਸ ਦੇ ਹਾਰਨ ਨਾਲ ਸਾਡਾ ਕਾਰੋਬਾਰ ਜੁੜਿਆ ਹੁੰਦਾ ਸੀ। ਸਾਰੀਆਂ ਕਰਤੀਆਂ ਬੰਦ, ਲੈ ਕੇ ਖੋਹ ਕੇ ਆਹ ਫਿਰਦੀਆਂ ਨੇ ਆਦਮਬੋ ਆਦਮਬੋ ਕਰਦੀਆਂ ਇਹਨਾਂ ਵਾਲੀਆਂ। ਉਹ ਤਾਂ ਚਲੋ ਉਹਨਾਂ ਨਾਲ ਹਿਸਾਬ ਤਾਂ ਕਰਾਂਗੇ, ਚੱਲ ਰਿਹਾ ਹਿਸਾਬ। ਹੁਣ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਆਫਰ ਕਰਾਂਗੇ ਬਹੁਤ ਸ਼ਾਨਦਾਰ ਬੱਸਾਂ, 30 ਤੋਂ 35 ਸੀਟ ਵਾਲੀਆਂ ਬੱਸਾਂ ਪਿੰਡਾਂ ਦੇ ਵਿੱਚ 7-7 8-8 ਪਿੰਡਾਂ ਦੇ ਰੂਟ ਲਾ ਕੇ ਸ਼ਹਿਰ ਨੂੰ, ਸ਼ਹਿਰੋਂ ਪਿੰਡ ਨੂੰ ਚੌਸਰ ਹੋਊਗੀ। ਸਵੇਰੇ ਜਾਊ, ਦੁਪਹਿਰ ਤੋਂ ਪਹਿਲਾਂ ਆਊ, ਦੁਪਹਿਰ ਤੋਂ ਬਾਅਦ ਜਾਊ, ਸ਼ਾਮ ਨੂੰ ਆਊ। ਚੌਸਰ ਕਹਿੰਦੇ ਆ। ਸੁਖਬੀਰ ਬਾਦਲ ਨੂੰ ਪੁੱਛ ਲੈ ਚੌਸਰ ਕੀ ਹੁੰਦੀ ਹੈ, ਉਹ ਕਹਿੰਦਾ ਮੈਂ ਤਾਂ ਕਦੇ ਪੜ੍ਹਿਆ ਨਹੀਂ, ਮੈਨੂੰ ਨਹੀਂ ਪਤਾ ਚੌਸਰ ਕੀ ਹੁੰਦੀ ਹੈ। ਨਾ ਤੀਹਰ ਪਤਾ ਆਪ ਨੂੰ ਵੀ ਤੀਹਰ ਕੀ ਹੁੰਦੀ ਹੈ, ਚਲ ਦੂਹਰ ਵੀ ਨਹੀਂ ਪਤਾ ਵੀ ਦੂਹਰ ਕੀ ਹੁੰਦੀ ਹੈ, ਜਿਹੜੀ ਤਵੀਆਂ ਨਾਲ ਕਰਦੇ ਹਾਂ ਆਪਾਂ ਜ਼ਮੀਨ ਨੂੰ। ਸੋ ਇਹਨਾਂ ਨੂੰ ਨਹੀਂ ਪਤਾ ਜੀ, ਜ਼ਮੀਨ ਨਾਲ ਜੁੜੇ ਹੀ ਨਹੀਂ ਹੋਏ ਇਹ। ਅਸੀਂ ਦੇਖ ਲਓ 12,000 ਪਿੰਡ ਨੇ, ਇਹਦਾ ਮਤਲਬ 2000 ਤੋਂ 3000 ਬੱਸਾਂ ਸਰਕਾਰ ਸਪਾਂਸਰ ਕਰੂਗੀ। ਚਾਰ ਚਾਰ ਮੁੰਡੇ, ਪੰਜ ਪੰਜ ਮੁੰਡੇ ਰਲ ਕੇ ਬੱਸ ਅਸੀਂ ਉਹਨਾਂ ਨੂੰ ਦੇਵਾਂਗੇ, ਕੋਈ ਇੰਟਰਸਟ ਨਹੀਂ ਲੈਂਦੇ। ਜਦੋਂ ਤੁਹਾਡੇ ਕੋਲੇ ਕਮਾਈ ਹੋ ਗਈ ਪੈਸੇ ਮੋੜ ਦਿਓ, ਬੱਸਾਂ ਤੁਹਾਡੀਆਂ, ਬੱਸਾਂ ਚਲਾਓ। ਇਹਦੇ ਨਾਲ ਕੱਲਾ 10,000 ਦੇ ਨੇੜੇ ਤੇੜੇ, 12,000 ਦੇ ਨੇੜੇ ਤੇੜੇ ਮੁੰਡਿਆਂ ਨੂੰ ਕੰਮ ਨਹੀਂ ਮਿਲੂਗਾ। 2-2 3-3 ਡਰਾਈਵਰ, ਕੰਡਕਟਰ, ਫਿਰ ਮਿਸਤਰੀਆਂ ਦੀਆਂ ਦੁਕਾਨਾਂ, ਫਿਰ ਸਪੇਅਰ ਪਾਰਟ ਵਾਲੇ, ਫਿਰ ਡੀਜ਼ਲ ਕਿੰਨਾ ਜਿਹੜਾ ਉਹ ਲੱਗੂਗਾ, ਸਰਕਾਰ ਨੂੰ ਰੈਵਨਿਊ ਆਊਗਾ। ਇੱਕ ਚੀਜ਼ ਨਾਲ ਬਹੁਤ ਚੀਜ਼ਾਂ ਜੁੜ ਜਾਂਦੀਆਂ ਨੇ। ਇਹ ਚੀਜ਼ਾਂ ਸਾਨੂੰ ਤਾਂ ਆਉਂਦੀਆਂ ਨੇ ਕਿਉਂਕਿ ਸਾਡਾ ਜਿਹੜਾ ਪ੍ਰਧਾਨ ਹੈ ਉਹ ਇਨਕਮ ਟੈਕਸ ਦਾ ਕਮਿਸ਼ਨਰ ਰਿਹਾ, ਉਹਨੂੰ ਪਤਾ ਹੈ ਪੈਸਾ ਕਿੱਥੋਂ ਲੈ ਕੇ ਆਉਣਾ ਤੇ ਕਿੱਥੇ ਲਾਉਣਾ ਹੈ। ਸੋ ਇਸ ਕਰਕੇ ਆ ਜਿਹੜੀ ਗੱਲ ਕਰਦੇ ਆ ਕਿ ਕਰਜ਼ਾ ਲੈ ਲਿਆ, ਕਿੱਥੋਂ ਕਰਜ਼ਾ ਲੈ ਲਿਆ? ਅਸੀਂ ਤਾਂ ਉਹਨਾਂ ਵਾਲੇ ਕਰਜ਼ੇ ਮੋੜੀ ਜਾਂਦੇ ਹਾਂ, ਅਸੀਂ ਤਾਂ ਉਹਨਾਂ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਹਾਂ। ਜਿਹੜਾ 50,000 ਕਰੋੜ ਦਾ ਕਰਜ਼ਾ ਕਹਿੰਦੇ ਨੇ, ਕੱਲ੍ਹ ਨੂੰ ਜਵਾਬ ਦੇ ਦੇਣਾ ਅਸੀਂ ਗਵਰਨਰ ਨੂੰ। ਉਹਨੇ ਕਿਹਾ ਕਿ ਕਿੱਥੇ ਪੈਸੇ ਖਰਚੇ ਆ। ਹਾਲਾਂਕਿ ਉਹਨੇ ਪਹਿਲਾਂ ਵਾਲਿਆਂ ਤੋਂ ਨਹੀਂ ਪੁੱਛਿਆ ਕਿ 1-1 ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲਿਆ, 1.5-1.5 ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਵੀ ਕਿੱਥੋਂ ਲਿਆਂਦਾ ਤੇ ਕਿੱਥੇ ਖਰਚਿਆ। ਪਹਿਲਾਂ ਵਾਲੇ ਨੂੰ ਨਹੀਂ ਪੁੱਛਿਆ, ਸਾਨੂੰ ਪੁੱਛਿਆ। ਸਾਡੇ ਕੋਲੇ ਜਵਾਬ ਹੈਗਾ। ਕੱਲ੍ਹ ਨੂੰ 50,000 ਕਰੋੜ ਦਾ ਹਿਸਾਬ ਦੇ ਦਾਂਗੇ ਕਿ ਇੰਨਾ ਅਸੀਂ ਜਿਹੜਾ ਪਨ ਬੱਸਾਂ ਤੇ ਕਰਜ਼ਾ ਸੀ ਜਿਹੜਾ ਉਹ ਲਾਹਿਆ, ਇੰਨਾ ਅਸੀਂ ਫਲਾਨੇ ਸੈਕਟਰ ਨੂੰ ਲਾਹਿਆ, ਇੰਨਾ ਅਸੀਂ ਵਿਆਜ ਮੋੜਿਆ ਪੁਰਾਣੇ ਕਰਜ਼ਿਆਂ ਦਾ। ਸਾਡੇ ਕੋਲ ਰੁਪਈਏ ਰੁਪਈਏ ਦਾ ਹਿਸਾਬ ਪਿਆ। ਪੈਸਾ ਖਾਣਾ ਸਾਡੀ ਫਿਤਰਤ ਨਹੀਂ ਹੈਗੀ।
ਪੈਸੇ ਨਾਲ ਕੋਈ ਢਿੱਡ ਨਹੀਂ ਭਰਦੇ, ਨਾ ਹੀ ਕੋਈ ਨਾਲ ਲੈ ਜਾਣਾ ਕਿਸੇ ਨੇ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ, ਕੁਝ ਨਹੀਂ ਨਾਲ ਲੈ ਕੇ ਜਾਣਾ। ਹਾਂ, ਜੇ ਪੰਜਾਬ ਵਾਸਤੇ ਕੋਈ ਕੰਮ ਕਰ ਜਾਂਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਕੋਈ ਬੰਦੇ ਆਏ ਸੀ ਯਾਰ, ਪੰਜਾਬ ਵਾਸਤੇ ਕੰਮ ਕੀਤਾ ਉਹਨਾਂ ਨੇ। ਉਦੋਂ ਕਿਤੇ ਮੁੱਢ ਬੱਝ ਗਿਆ, ਉਦੋਂ ਕਿਤੇ ਪੰਜਾਬ ਦਾ ਮੁੱਢ ਬੱਝ ਗਿਆ ਤਾਂ ਪੰਜਾਬ ਵੱਡਾ ਹੋ ਜਾਊਗਾ। ਜਿਹੜੇ ਆ ਦਰਖਤ ਦੇਖਦੇ ਹਾਂ ਆਪਾਂ, ਆਪਾਂ ਥੋੜ੍ਹੀ ਲਾਏ ਨੇ। ਜਿਨ੍ਹਾਂ ਦੀ ਛਾਂ 'ਚ ਬਹਿੰਦੇ ਹਾਂ ਜਾਂ ਜਿਨ੍ਹਾਂ ਤੋਂ ਆਪਾਂ ਫਲ ਲੈਂਦੇ ਹਾਂ, ਆਪਾਂ ਨਹੀਂ ਲਾਏ, ਆਪਣੇ ਦਾਦੇ ਨੇ ਜਾਂ ਆਪਣੇ ਪੜਦਾਦੇ ਨੇ ਲਾਏ ਹੋਣੇ, ਉਦੋਂ ਲਾ ਕੇ ਗਏ, ਫਲ ਹੁਣ ਲੈ ਰਹੇ ਹਾਂ। ਇਸੇ ਤਰ੍ਹਾਂ ਜਿਹੜਾ ਅੱਜ ਬੀਜਾਂਗੇ, ਆਉਣ ਵਾਲੀਆਂ ਪੀੜ੍ਹੀਆਂ ਉਹਦੀ ਛਾਂ ਮਾਣਨਗੀਆਂ। ਜੇ ਵਧੀਆ ਫਲਦਾਰ ਤੇ ਜਿਹੜਾ ਛਾਂਦਾਰ ਬੂਟੇ ਤੇ ਦਰਖਤ ਲਾ ਦਾਂਗੇ ਤਾਂ ਪੰਜਾਬ 'ਚ ਛਾਂ ਹੋ ਜਾਊਗੀ ਤੇ ਆਉਣ ਵਾਲੀਆਂ ਪੀੜ੍ਹੀਆਂ ਮਿੱਠੇ ਫਲ ਖਾ ਲੈਣਗੀਆਂ। ਜੇ ਇਹਨਾਂ ਵਾਂਗੂ ਜ਼ਹਿਰਾਂ ਹੀ ਵੰਡਣੀਆਂ ਨੇ, ਕੋਈ ਚਿੱਟੇ ਦਾ ਵਪਾਰੀ, ਕੋਈ ਕਿਤੋਂ, ਕੋਈ ਕਿਤੋਂ, ਹੁਣ ਸਾਰੇ ਦੇਖ ਲਓ ਇਕੱਠੇ ਹੋ ਜਾਂਦੇ ਆਪਸ 'ਚ। ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਸੀ ਅੱਜ ਕਿਹੜੀ ਪਾਰਟੀ 'ਚ ਆ। ਕੋਈ ਕਿਸੇ ਦੇ ਹੱਕ 'ਚ ਬਿਆਨ ਦੇ ਦਿੰਦਾ, ਕੋਈ ਕਿਸੇ ਦੇ ਹੱਕ 'ਚ। ਫਿਰ ਉਹ ਪੀਏ ਕਹਿੰਦਾ, ਸਰ ਆਪਾਂ ਤਾਂ ਉਹਦੇ ਵਿਰੁੱਧ ਆ। ਉਹ ਕਹਿੰਦਾ ਅੱਛਾ ਅੱਛਾ, ਫਿਰ ਆਪਾਂ ਵਾਪਸ ਲੈ ਲੈਂਦੇ ਹਾਂ ਬਿਆਨ। ਇਹ ਆਪਸ 'ਚ ਤਾਂ ਰਲੇ ਹੋਏ ਨੇ ਸਾਰੇ, ਇੱਕ ਦੂਜੇ ਦੇ ਘਰੇ ਡਿਨਰ ਕਰਦੇ ਨੇ। ਸੋ ਇਹਨਾਂ ਤੇ ਕੋਈ ਯਕੀਨ ਨਹੀਂ ਕਰਨਾ। ਹਾਂ, ਜਿੰਨਾ ਯਕੀਨ ਤੁਸੀਂ ਸਾਡੇ ਤੇ ਕਰ ਰਹੇ ਹੋ, ਉਸ ਗੱਲ ਤੇ ਅਸੀਂ ਪਹਿਰਾ ਦੇਵਾਂਗੇ। ਮੈਂ ਤਾਂ ਦਿਨ ਰਾਤ ਅਰਦਾਸ ਕਰਦਾ, ਪ੍ਰਮਾਤਮਾ ਮੈਥੋਂ ਕਿਸੇ ਇਹੋ ਜਿਹੀ ਫਾਈਲ ਤੇ ਸਾਈਨ ਨਾ ਕਰਵਾ ਲਈਂ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬੁਝਦਾ ਹੋਵੇ। ਮੈਥੋਂ ਇਹੋ ਜਿਹੀ ਫਾਈਲ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਘਰ 'ਚ ਚਿਰਾਗ ਰੌਸ਼ਨ ਹੁੰਦਾ ਹੋਵੇ, ਕਿਸੇ ਘਰ 'ਚ ਗਿੱਧਾ ਭੰਗੜਾ ਪੈਂਦਾ ਹੋਵੇ, ਕੋਈ ਨੌਕਰੀ ਮਿਲਦੀ ਹੋਵੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਸਭ ਮੈਂ ਤਾਂ ਆਪਦੇ ਪਿੰਡ ਤੋਂ ਲੈ ਲੈਣਾ, ਸੈਂਟਰ ਮੰਨ ਲੈਣਾ। ਸਾਡੇ ਪਿੰਡੋਂ ਪਹਿਲਾਂ ਤਾਂ ਚੀਮੇ ਜਾਂਦੇ ਸੀ। ਚੀਮਿਆਂ ਵਾਲੇ ਡਾਕਟਰ ਕਹਿੰਦੇ ਵੀ ਸਾਡੇ ਵੱਸ ਦੀ ਗੱਲ ਨਹੀਂ, ਸੁਨਾਮ ਲੈ ਜਾਓ। ਸੁਨਾਮ ਵਾਲੇ ਦੋ ਕੁ ਦਿਨ ਰੱਖ ਕੇ ਕਹਿੰਦੇ ਸੀ ਵੀ ਗੱਲ ਵਿਗੜਦੀ ਜਾਂਦੀ ਹੈ, ਪਟਿਆਲੇ ਲੈ ਜਾਓ। ਤੇ ਜਿਹਨੂੰ ਪਟਿਆਲੇ ਭੇਜਤਾ, ਪਿੰਡ ਦੇ ਵਿੱਚ ਗੱਲ ਫੈਲ ਜਾਂਦੀ ਹੈ, ਫਲਾਨਿਆਂ ਦੇ ਮੁੰਡੇ ਦਾ ਤਾਂ ਜਾਂ ਫਲਾਨਿਆਂ ਦੇ ਬੁੜੇ ਦਾ ਤਾਂ ਪਟਿਆਲੇ ਦਾ ਪਰਚਾ ਕੱਟਤਾ। ਉਹ ਅਸਲ 'ਚ ਪਟਿਆਲੇ ਦਾ ਪਰਚਾ ਘੱਟ ਹੁੰਦਾ, ਧੁਰ ਦਾ ਪਰਚਾ ਜ਼ਿਆਦਾ ਹੁੰਦਾ। ਸਾਡੇ ਪਿੰਡ ਵਾਲਾ ਤਾਂ ਕੋਈ ਨਦਾਮਪੁਰ ਨਹੀਂ ਟੱਪਿਆ, ਉੱਥੋਂ ਹੀ ਮੋੜ ਲੈਂਦੇ ਨੇ, ਭਾਈ ਪੂਰਾ ਹੋ ਗਿਆ ਗੁਰਨਾਮ ਸੂ ਤਾਂ ਮੋੜ ਲਓ ਗੱਡੀ, ਕਿਉਂਕਿ ਇੰਨਾ ਕੇਸ ਖਰਾਬ ਹੋ ਗਿਆ ਹੁੰਦਾ ਤਾਂ ਉਹ ਤੱਕ। ਕਿਉਂਕਿ ਇਹ ਜਿਹੜੇ ਹਸਪਤਾਲ ਨੇ, ਸੁਨਾਮ ਹੋ ਗਿਆ, ਸੰਗਰੂਰ ਹੋ ਗਿਆ, ਭਵਾਨੀਗੜ੍ਹ ਹੋ ਗਿਆ, ਇਲਾਕੇ ਵਾਲੇ ਇਹ ਤਾਂ ਰੈਫਰਿੰਗ ਸੈਂਟਰ ਨੇ। ਇੱਥੇ ਤੁਸੀਂ ਲੈ ਜਾਓ, ਪੱਟੀ ਪੁੱਟੀ ਕਰਾਉਣੀ ਹੈ ਤਾਂ ਕਰਾ ਲਓ, ਨਹੀਂ ਤਾਂ ਚੱਲ ਰਜਿੰਦਰਾ। ਜੇ ਰਜਿੰਦਰਾ 'ਚ ਬੈੱਡ ਨਾ ਹੋਵੇ, ਉਹ ਕਹਿੰਦੇ ਚੱਲ ਪੀਜੀਆਈ, ਰਾਹਾਂ 'ਚ ਹੀ ਮਾਰ ਦਿੰਦੇ ਆ ਜੀ। ਹੁਣ ਨਹੀਂ ਇਹ ਹੋਣਾ। ਹੁਣ ਪਹਿਲਾ ਇਲਾਜ ਆਮ ਆਦਮੀ ਕਲੀਨਿਕ 'ਚ, ਫੇਰ ਤੁਹਾਡਾ ਚੀਮੇ ਵਾਲੀ ਡਿਸਪੈਂਸਰੀ 'ਚ, ਫੇਰ ਤੁਹਾਡੇ ਕੋਲੇ ਸੁਨਾਮ ਵਾਲਾ ਹਸਪਤਾਲ ਆਊਗਾ, ਫੇਰ ਸੰਗਰੂਰ ਵਾਲਾ ਵੱਡਾ ਹਸਪਤਾਲ ਆਊਗਾ ਜ਼ਿਲ੍ਹੇ ਵਾਲਾ, ਫੇਰ ਰਜਿੰਦਰਾ ਹੈ। ਇੱਥੇ ਤੱਕ ਆਉਣ ਦੀ ਲੋੜ ਹੀ ਨਹੀਂ ਪੈਣੀ, ਪਹਿਲਾਂ ਹੀ ਠੀਕ ਹੋ ਕੇ, ਕਿਉਂਕਿ ਬਿਮਾਰੀ ਜੇ ਪਹਿਲਾਂ ਹੀ ਫੜੀ ਜਾਵੇ ਨਾ, ਫਿਰ ਉਹਦਾ ਇਲਾਜ ਹੋ ਜਾਂਦਾ। ਕੈਂਸਰ ਪਹਿਲੀ ਸਟੇਜ ਤੇ ਫੜਿਆ ਜਾਵੇ, ਉਹਦਾ ਇਲਾਜ ਹੋ ਜਾਂਦਾ। ਅਸੀਂ ਆਹ ਸੋਚ ਲੈ ਕੇ ਚੱਲੇ ਹੋਏ ਹਾਂ, ਆਹ ਸੋਚ ਲੈ ਕੇ ਸਿਹਤਮੰਦ ਪੰਜਾਬ ਤਾਈਓ ਲਿਖਿਆ ਸੀ।
ਇਹ 1.5 ਸਾਲ ਦੇ ਵਿੱਚ ਅਸੀਂ ਕਰਨ ਲੱਗੇ ਹਾਂ, 1.5 ਸਾਲ ਦੇ ਵਿੱਚ। ਉਹ ਆਲੇ ਦੁਆਲੇ ਕੋਈ ਵੋਟਾਂ ਨਹੀਂ ਹੈਗੀਆਂ, ਅਸੀਂ ਕੋਈ ਤੁਹਾਨੂੰ ਵੋਟਾਂ ਨੂੰ ਕਹਿਣ ਨਹੀਂ ਆਏ, ਅਸੀਂ ਤਾਂ ਤੁਹਾਨੂੰ ਮਿਲਣ ਆਏ ਹਾਂ, ਤੁਹਾਨੂੰ ਦੱਸਣ ਆਏ ਹਾਂ ਕਿ ਐਂ ਹੋ ਸਕਦੇ ਨੇ ਕੰਮ, ਜੇ ਨੀਅਤ ਸਾਫ਼ ਹੋਵੇ ਤੇ ਨੀਅਤ ਭਰੀ ਹੋਵੇ। ਨੀਅਤ ਭਰੀ ਹੋਵੇ ਖਜ਼ਾਨਾ ਖਾਲੀ ਨਹੀਂ ਰਹਿੰਦਾ, ਨੀਅਤ ਖਾਲੀ ਹੋਵੇ ਖਜ਼ਾਨਾ ਹਮੇਸ਼ਾ ਹੀ ਖਾਲੀ ਰਹਿੰਦਾ। ਇਹ ਤੋਂ ਪਹਿਲਾਂ ਇਹੀ ਕਹੀ ਗਏ ਨੇ। ਸੋ ਵੀਰੋ, ਆ ਪਿੱਛੇ ਜੇ 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਮਨਾਇਆ, ਉੱਥੇ ਇਨਕਲਾਬ ਫੈਸਟੀਵਲ ਕੀਤਾ ਅਸੀਂ। ਉੱਥੇ ਅਸੀਂ ਭਗਤ ਸਿੰਘ ਦੀਆਂ ਨਾਲ ਜੁੜੀਆਂ ਹੋਈਆਂ ਯਾਦਾਂ ਨਾਲ ਇੱਕ ਪੂਰਾ ਸਟਾਲ ਲਾਇਆ। ਸਾਡੇ ਯੋਧੇ ਜਿਨ੍ਹਾਂ ਨੇ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ। ਸੋ ਇਹ ਆਜ਼ਾਦੀ ਜਾਂ ਜਿਹੜੀ ਆਪਾਂ ਕਹਿੰਦੇ ਆ ਕਿ ਸਾਨੂੰ ਆਜ਼ਾਦ ਫਿਜ਼ਾ ਮਿਲੀ ਹੈ, ਉਹਨਾਂ ਦੇ ਕੁਰਬਾਨੀਆਂ ਕਰਕੇ ਮਿਲੀ ਹੈ। ਵਪਾਰੀ ਆ ਰਹੇ ਨੇ, 50,741 ਕਰੋੜ ਪਿਛਲੇ ਹਫਤੇ ਤੱਕ ਦਾ ਹੈ, ਹੁਣ ਤਾਂ ਵੱਧ ਗਿਆ ਹੋਊਗਾ, ਮੇਰੇ ਕੋਲ ਰੋਜ਼ ਡਾਟਾ ਆਉਂਦਾ ਹੈ। 50,741 ਕਰੋੜ ਰੁਪਈਏ ਦੀ ਇੰਡਸਟਰੀ ਵਾਲੇ ਇੱਥੇ ਆ ਕੇ ਭੂਮੀ ਪੂਜਨ ਕਰਕੇ ਉਹਨਾਂ ਦੀਆਂ ਫੈਕਟਰੀਆਂ ਬਣਨ ਲੱਗੀਆਂ ਹੋਈਆਂ ਨੇ, ਕੋਈ ਕਾਗਜ਼ਾਂ ਤੇ ਸਾਈਨ ਨਹੀਂ ਹੋਏ। ਉਹਦੇ ਨਾਲ 2,82,000 ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਜੀ। 2,82,000 ਨੂੰ ਫੈਕਟਰੀਆਂ 'ਚ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਕੰਮ ਮਿਲੂਗਾ। ਜੇ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੈ ਤਾਂ ਵੱਡਾ ਵੱਡਾ ਅਫਸਰ ਹੋਊਗਾ ਉਸੇ ਫੈਕਟਰੀ ਦਾ ਸਾਡਾ ਪੰਜਾਬ ਦਾ ਮੁੰਡਾ ਜਾਂ ਕੁੜੀ। ਅਸੀਂ ਇਹ ਪ੍ਰਬੰਧ ਕਰ ਰਹੇ ਹਾਂ। ਔਰ ਰਾਜ ਸਭਾ ਦੇ ਵਿੱਚ ਮੈਂਬਰ ਬੈਠੇ ਨੇ ਸਾਡੇ, ਰਾਘਵ ਚੱਡਾ ਜੀ ਬੈਠੇ ਨੇ, ਡਾਕਟਰ ਸੰਦੀਪ ਬੈਠੇ ਨੇ। ਉੱਥੇ ਰਾਜ ਸਭਾ 'ਚ ਸਵਾਲ ਲਿਖਿਆ ਗਿਆ, ਕਿਸੇ ਆਂਧਰਾ ਪ੍ਰਦੇਸ਼ ਦੇ ਐਮਪੀ ਨੇ, ਪਤਾ ਨਹੀਂ ਮਹਾਰਾਸ਼ਟਰ ਦੇ ਨੇ, ਸਵਾਲ ਕੀਤਾ ਐਮਐਸਐਮਈ ਕਿੰਨੇ ਹਰੇਕ ਸਟੇਟ 'ਚ ਕਿੰਨੇ ਰਜਿਸਟਰਡ ਹੋਏ। ਐਮਐਸਐਮਈ ਹੁੰਦਾ ਛੋਟੀਆਂ ਫੈਕਟਰੀਆਂ, ਜਿਹੜੀਆਂ ਜਿਵੇਂ ਲੁਧਿਆਣੇ 'ਚ ਘਰਾਂ 'ਚ ਵੀ ਫੈਕਟਰੀਆਂ ਚੱਲਦੀਆਂ ਨੇ, ਉਸੇ ਘਰ 'ਚ ਰਹਿੰਦੇ ਨੇ, ਉਸੇ ਘਰ 'ਚ ਹੀ ਨਟ ਬੋਲਟ ਬਣਾਉਣ ਦੀ ਫੈਕਟਰੀ ਹੈ। ਆ ਨਾਭੇ ਦੇ ਆਲੇ ਦੁਆਲੇ ਸਾਰੇ ਜਿਵੇਂ ਕੰਬਾਈਨ ਟਰੈਕਟਰ ਇੰਡਸਟਰੀ ਹੈ, ਅਮਰਗੜ੍ਹ ਤੱਕ, ਭਾਦਸੋਂ ਤੱਕ ਐਮਐਸਐਮਈ 'ਚ ਆ ਜਾਂਦੇ ਨੇ ਜਿਹੜੇ ਨਟ ਬੋਲਟ ਬਣਾਉਂਦੇ ਨੇ, ਛੋਟੇ ਕੰਮ ਕਰਦੇ। ਵੀ ਕਿੰਨੇ ਹੋਰ ਨਵੇਂ ਆਉਣ ਵਾਸਤੇ ਰਜਿਸਟਰਡ ਹੋਏ? ਤਾਂ ਸੈਂਟਰ ਸਰਕਾਰ ਦਾ ਜਵਾਬ ਹੈ ਇਹ ਰਾਜ ਸਭਾ 'ਚ, ਕਹਿੰਦੇ ਜੀ ਨੰਬਰ 1 ਤੇ ਹੈ ਪੰਜਾਬ, 2,79,000 ਐਮਐਸਐਮਈ ਰਜਿਸਟਰ ਹੋਏ ਨੇ ਇੱਥੇ। ਆਹ ਫਰਕ ਹੈ ਜੀ, ਆਹ ਫਰਕ ਹੈ, ਇਹਨੂੰ ਕੰਮ ਕਹਿੰਦੇ ਆ। ਤੇ ਇਹ ਆ ਜਿਹੜੇ ਬਣੇ ਆ ਘੜੰਮ ਚੌਧਰੀ, ਤੜਕੇ ਹੀ ਉੱਠ ਕੇ ਕੋਈ ਨਾ ਕੋਈ ਐਂ ਵੀ ਨਹੀਂ ਪਤਾ ਕਰਦੇ ਉਹ ਗੱਲ ਸੱਚੀ ਆ ਜਾਂ ਝੂਠੀ ਆ, ਚੱਕ ਦਿਓ, ਭਗਵੰਤ ਮਾਨ ਦੇ ਵਿਰੁੱਧ ਹੈ, ਚੱਲਣ ਦਿਓ। ਕੋਈ ਗੱਲ ਹੈ ਯਾਰ? ਉਹਨਾਂ ਨੂੰ ਬਸ ਇਹੀ ਇੱਕ ਚਿੰਤਾ ਖਾਈ ਜਾਂਦੀ ਹੈ ਵੀ ਆਮ ਘਰਾਂ ਦੇ ਮੁੰਡੇ ਕਿਉਂ ਆ ਗਏ, ਇਹ ਕੁਰਸੀਆਂ ਤਾਂ ਸਾਡੇ ਵਾਸਤੇ ਬਣੀਆਂ ਸੀ। ਅਸੀਂ ਆਪਸ 'ਚ ਬਦਲਾ ਲੈਂਦੇ ਸੀ ਵੀ ਮੈਂ ਥੋੜ੍ਹਾ ਜਿਹਾ ਬਹਿ ਕੇ ਥੱਕ ਗਿਆ, ਮੈਂ ਥੋੜ੍ਹਾ ਜਿਹਾ ਪੈਸਾ ਪੂਸਾ ਜਿੰਨਾ ਕਮਾਇਆ ਉਹ ਦੁਬਈ ਦੁਬਈ ਕਨੀ ਕਰ ਲਾਂ ਤੇ ਤੂੰ ਬਹਿ ਜਾ ਓਨਾ ਚਿਰ। ਉਹ ਬਹਿ ਜਾਂਦਾ ਸੀ, ਉਹ ਕਹਿੰਦਾ ਹੁਣ ਮੈਂ ਥੱਕ ਗਿਆ, ਮੈਂ ਜਾਇਆ ਮੈਂ ਦੁਬਈ, ਉਹ ਤੂੰ ਕਿੱਥੇ ਜੇ ਜਾ ਕੇ ਆਇਆ? ਨਾਲੇ ਦੱਸਦੇ ਸੀ, ਕਹਿੰਦਾ ਉੱਥੇ ਜਾ ਕੇ ਜ਼ਿਆਦਾ ਬਣ ਜਾਂਦੇ ਨੇ। ਉਹ ਐਂ ਆਪਸ 'ਚ ਕੁਰਸੀਆਂ ਵੀ ਵੰਡੀਆਂ ਹੋਈਆਂ ਸੀ, ਆਪਸ 'ਚ ਖਾਤੇ ਵੀ ਸਾਂਝੇ ਹੀ ਸੀ। ਉਹ ਹੁਣ ਕੁਰਸੀਆਂ ਵੀ ਚਲੀਆਂ ਗਈਆਂ, ਖਾਤੇ ਵੀ ਜਿਹੜੇ ਨੇ ਉਹ ਸੀਲ ਹੋ ਗਏ। ਤੇ ਹੁਣ ਫਿਰ ਉਹ ਉਹਨਾਂ ਨੂੰ ਇਹੀ ਦੁੱਖ ਹੈ ਵੀ ਬਦਨਾਮ ਕਿਵੇਂ ਕਰੀਏ, ਕੋਈ ਵੀ ਗੱਲ ਕਰ ਦਿੰਦੇ ਆ, ਕੋਈ ਵੀ ਗੱਲ। ਸੋ ਇਹਨਾਂ ਦੀ ਪਰਵਾਹ ਨਾ ਕਰਿਓ। ਉਹ ਕੱਲ੍ਹ ਮੈਂ ਤਾਂ ਦੇਖਿਆ ਸੁਖਬੀਰ ਬਾਦਲ ਉਹ ਜਵਾਕਾਂ ਜਿਹੀ ਵਾਲੀ ਸਕੂਟਰੀ ਜਿਹੀ 'ਤੇ ਫਿਰਦਾ ਸੀ, ਮਤਲਬ ਹੱਲੇ ਪਏ ਨੇ, ਚੌਂਦੀ ਲੱਗੀ ਪਈ ਹੈ ਇਹਨਾਂ ਨੂੰ ਵੀ ਕਰੀਏ ਤਾਂ ਕੀ ਕਰੀਏ, ਹੈ ਨਾ। ਤੇ ਕੋਈ ਕੁਛ ਵੀ ਕਹਿ ਦਿੰਦੇ ਨੇ, ਕੋਈ ਨਾ ਕੁਛ ਪਤਾ ਕਰਦੇ ਨੇ ਕਿ ਗੱਲ 'ਚ ਕੋਈ ਤੱਤ ਹੈ ਜਾਂ ਨਾ, ਠੀਕ ਹੈ ਨਾ। ਉਹ ਐਂ ਫਿਰਦੇ ਨੇ ਇੱਕ ਦੂਜੇ ਦੇ ਵਿੱਚ ਵੱਜਦੇ। ਉਹ ਜਿਵੇਂ ਜੇ ਜਿਹੜੀਆਂ ਕੀੜੀਆਂ ਦਾ, ਕਾਲੀਆਂ ਕੀੜੀਆਂ ਦਾ ਭੌਣ ਹੁੰਦਾ ਨਾ ਜਿਹੜਾ, ਉਹਦੇ 'ਚ ਨਾ ਜੇ ਆਪਾਂ ਊਈਂ ਵਿੱਚ ਦੀ ਲੰਘ ਜਾਈਏ, ਕੀੜੀਆਂ 'ਚੋਂ ਹੀ ਤਰਥੱਲੀ ਜਿਹੀ ਮੱਚ ਜਾਂਦੀ ਹੈ, ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੀਆਂ ਨੇ। ਉਹ ਲੋਕ ਕਿਤੇ ਇਹਨਾਂ ਦੇ ਤਖਤਾਂ ਦੇ ਉੱਤੋਂ ਦੀ ਲੰਘ ਗਏ, ਇਹਨਾਂ 'ਚ ਹੁਣ ਤਰਥੱਲੀ ਜਿਹੀ ਮੱਚੀ ਪਈ ਐਂ ਜੇ, ਹੈ ਨਾ। ਵੀ ਇਹ ਤਾਂ ਲੋਕਾਂ ਨੂੰ ਇਹ ਤੋਂ ਪਹਿਲਾਂ 50 ਸਾਲ ਕੋਈ ਰਾਹ ਵੀ ਹੈ ਨਹੀਂ ਸੀ ਲੋਕਾਂ ਕੋਲੇ, ਹੁਣ ਰਾਹ ਮਿਲ ਗਿਆ ਨਵਾਂ। ਤੇ ਇੱਕ ਗੱਲ ਦੀ ਤੁਹਾਨੂੰ ਗਰੰਟੀ ਦਿੰਦੇ ਹਾਂ, ਕੰਮ ਹੋ ਸਕਦਾ ਕੋਈ ਲੇਟ ਹੋ ਜੇ, ਜੇ ਤੁਹਾਨੂੰ ਇਹੋ ਜਿਹੀ ਸੜਕ ਦੇ ਦਈਏ ਵੀ ਸੜਕ ਬਣਾਉਣੀ ਹੈ, ਬਾਅਦ 'ਚ ਪਤਾ ਲੱਗੇ ਸੜਕ 'ਚ ਤਾਂ ਟੋਏ ਬਹੁਤ ਨੇ, ਪਹਿਲਾਂ ਤਾਂ ਆਪਾਂ ਟੋਏ ਭਰਾਂਗੇ ਲੈਵਲ ਕਰਕੇ, ਫਿਰ ਉਹ ਤੋਂ ਬਾਅਦ ਸੜਕ ਬਣਾਵਾਂਗੇ।